ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਬਣਾਉਣ ਜਾ ਰਹੇ ਹਾਂ ਕਰਾਰੇ ਸੁਪਰ ਟੇਸਟੀ ਗੋਭੀ ਦੇ ਪਕੌੜੇ, ਜੋ ਕਿ ਸ਼ਾਮ ਦੀ ਚਾਹ ਨੂੰ ਹੋਰ ਵੀ ਖਾਸ ਬਣਾ ਦਿੰਦੇ ਨੇ। ਗੋਭੀ ਦੇ ਪਕੌੜੇ ਬਣਾਉਣ ਦੇ ਲਈ ਮੈਂ ਇੱਥੇ ਪੰਜ ਸੌ ਗ੍ਰਾਮ ਵਧੀਆ ਗੋਭੀ ਲੈ ਰਹੀ ਹਾਂ। ਗੋਭੀ ਨੂੰ ਆਪਾਂ ਇਸ ਤਰੀਕੇ ਨਾਲ ਛੋਟੇ-ਛੋਟੇ ਪੀਸਾਂ ਦੇ ਵਿੱਚ ਕੱਟ ਲਵਾਂਗੇ। ਮੈਂ ਇੱਥੇ ਹੁਣ ਗੋਭੀ ਨੂੰ ਛੋਟੇ ਪੀਸਾਂ ਦੇ ਵਿੱਚ ਕੱਟ ਲਿਆ ਤੇ ਹੁਣ ਆਪਾਂ ਇੱਕ ਬਰਤਨ ਲਵਾਂਗੇ, ਜਿਸ ਵਿੱਚ ਆਪਾਂ ਪਾਣੀ ਐਡ ਕਰਨ ਤੋਂ ਬਾਅਦ ਇੱਕ ਚਮਚ ਨਮਕ ਅਤੇ ਇੱਕ ਚਮਚ ਹੀ ਹਲਦੀ ਪਾਊਡਰ ਐਡ ਕਰ ਦੇਵਾਂਗੇ ਅਤੇ ਜੋ ਆਪਾਂ ਗੋਭੀ ਕੱਟ ਕੇ ਰੱਖੀ ਸੀ ਉਸ ਨੂੰ ਵੀ ਇਹਦੇ ਵਿੱਚ ਐਡ ਕਰ ਦੇਵਾਂਗੇ ਅਤੇ ਗੈਸ ਦੀ ਫਲੇਮ ਨੂੰ ਲੋ ਰੱਖਦੇ ਹੋਏ ਇਹਨੂੰ ਦੋ ਤੋਂ ਤਿੰਨ ਮਿੰਟ ਵਾਸਤੇ ਗੋਭੀ ਨੂੰ ਪਕਾ ਲਵਾਂਗੇ। ਆਪਾਂ ਗੋਭੀ ਨੂੰ ਨਮਕ ਅਤੇ ਹਲਦੀ ਵਾਲੇ ਪਾਣੀ 'ਚ ਇਸ ਕਰਕੇ ਰੱਖਣਾ ਹੈ ਤਾਂ ਜੋ ਆਪਣੀ ਗੋਭੀ ਚੰਗੀ ਤਰ੍ਹਾਂ, ਗੋਭੀ ਨੂੰ ਆਪਾਂ ਜ਼ਿਆਦਾ ਨਹੀਂ ਪਕਾਉਣਾ, ਇੱਕ ਦੋ ਮਿੰਟ ਵਾਸਤੇ ਹੀ ਥੋੜ੍ਹਾ ਜਿਹਾ ਸੌਫਟ ਕਰ ਲਵਾਂਗੇ। ਅਤੇ ਹੁਣ ਆਪਾਂ ਇਸ ਵਿੱਚ ਇੱਕ ਚਮਚ ਸਿਰਕੇ ਦਾ ਐਡ ਕਰ ਦੇਵਾਂਗੇ। ਸਿਰਕੇ ਨੂੰ ਗੋਭੀ ਵਿੱਚ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਇਹਨੂੰ ਆਪਾਂ ਢੱਕ ਕੇ ਦੋ ਤੋਂ ਤਿੰਨ ਮਿੰਟ ਵਾਸਤੇ ਪਕਾ ਲਵਾਂਗੇ। ਅਤੇ ਹੁਣ ਦੋ ਤੋਂ ਤਿੰਨ ਮਿੰਟ ਹੋ ਗਏ ਨੇ ਤੇ ਆਪਣੀ ਗੋਭੀ ਸੌਫਟ ਹੋ ਗਈ ਹੈ। ਹੁਣ ਆਪਾਂ ਗੋਭੀ ਨੂੰ ਅਲੱਗ ਛਾਣ ਕੇ ਰੱਖ ਲਵਾਂਗੇ ਤਾਂ ਜੋ ਇਹਦਾ ਐਕਸਟਰਾ ਪਾਣੀ ਸਾਰਾ ਬਾਹਰ ਨਿਕਲ ਜਾਵੇ। ਅਤੇ ਹੁਣ ਮੈਂ ਗੋਭੀ ਨੂੰ ਛਾਣ ਕੇ ਪਾਸੇ ਕਰ ਲਿਆ ਹੈ। ਹੁਣ ਆਪਾਂ ਇੱਕ ਕੜਾਹੀ ਲਵਾਂਗੇ, ਜਿਸ ਵਿੱਚ ਸਰ੍ਹੋਂ ਦਾ ਤੇਲ ਐਡ ਕਰ ਦੇਵਾਂਗੇ। ਸਰ੍ਹੋਂ ਦੇ ਤੇਲ ਵਿੱਚ ਪਕੌੜੇ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋਣਗੇ। ਹੁਣ ਮੈਂ ਗੋਭੀ ਨੂੰ ਬਰਤਨ ਦੇ ਵਿੱਚ ਪਾ ਲਿਆ ਹੈ, ਜਿਸ ਵਿੱਚ ਇੱਕ ਚਮਚ ਲਾਲ ਮਿਰਚ ਪਾਊਡਰ, ਇੱਕ ਚਮਚ ਧਨੀਆ ਪਾਊਡਰ ਅਤੇ ਇੱਕ ਚਮਚ ਗਰਮ ਮਸਾਲਾ ਅਤੇ ਅੱਧਾ ਚਮਚ ਆਪਾਂ ਹਲਦੀ ਪਾਊਡਰ ਅਤੇ ਇੱਕ ਚਮਚ ਆਪਾਂ ਨਮਕ ਦਾ ਐਡ ਕਰ ਦੇਵਾਂਗੇ। ਨਮਕ ਤੇ ਹਲਦੀ ਆਪਾਂ ਪਹਿਲਾਂ ਹੀ ਐਡ ਕੀਤੇ ਹੋਏ ਸੀ, ਤਾਂ ਕਰਕੇ ਇਸ ਸਮੇਂ ਆਪਾਂ ਥੋੜ੍ਹਾ ਹੀ ਐਡ ਕਰਾਂਗੇ ਅਤੇ ਇੱਕ ਚਮਚ ਆਪਾਂ ਜੀਰਾ ਐਡ ਕਰ ਦੇਵਾਂਗੇ। ਤੇ ਹੁਣ ਆਪਾਂ ਇੱਕ ਚਮਚ ਆਪਾਂ ਅਜਵਾਇਣ ਦਾ ਥੋੜ੍ਹੀ ਜਿਹੀ ਕਰਸ਼ ਕਰਕੇ ਐਡ ਕਰ ਦੇਵਾਂਗੇ। ਅੱਧਾ ਚਮਚ ਆਪਾਂ ਕਾਲੀ ਮਿਰਚ ਪਾਊਡਰ ਅਤੇ ਦੋ ਚਮਚ ਸਾਬਤ ਧਨੀਏ ਨੂੰ ਆਪਾਂ ਦਰਦਰਾ ਜਿਹਾ ਕੁੱਟ ਕੇ ਇਸ ਵਿੱਚ ਐਡ ਕਰ ਦੇਵਾਂਗੇ। ਇਹਨਾਂ ਸਾਰੇ ਮਸਾਲਿਆਂ ਨਾਲ ਆਪਣੇ ਗੋਭੀ ਦੇ ਪਕੌੜੇ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋਣਗੇ। ਅਤੇ ਹੁਣ ਆਪਾਂ ਇਸ ਵਿੱਚ ਇੱਕ ਇੰਚ ਅਦਰਕ ਦਾ ਟੁਕੜਾ ਕੱਦੂਕਸ ਕਰਕੇ ਪਾ ਦੇਵਾਂਗੇ। ਹੁਣ ਆਪਾਂ ਸਾਰੇ ਮਸਾਲਿਆਂ ਨੂੰ ਗੋਭੀ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ।
ਅਤੇ ਹੁਣ ਆਪਾਂ ਇਸ ਵਿੱਚ ਤਿੰਨ ਵੱਡੇ ਚਮਚ ਬੇਸਣ ਦੇ ਐਡ ਕਰ ਦੇਵਾਂਗੇ। ਅਤੇ ਦੋ ਚਮਚ ਆਪਾਂ ਚੌਲਾਂ ਦਾ ਆਟਾ ਐਡ ਕਰ ਦੇਵਾਂਗੇ। ਅਤੇ ਤੁਸੀਂ ਇੱਥੇ ਸੂਜੀ ਵੀ ਐਡ ਕਰ ਸਕਦੇ ਹੋ। ਸੂਜੀ ਅਤੇ ਚੌਲਾਂ ਦੇ ਆਟੇ ਨਾਲ ਆਪਣੇ ਪਕੌੜੇ ਹੋਰ ਵੀ ਕ੍ਰਿਸਪੀ ਅਤੇ ਕਰਾਰੇ ਬਣ ਕੇ ਤਿਆਰ ਹੋਣਗੇ। ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਅਤੇ ਹੁਣ ਆਪਾਂ ਇਸ ਵਿੱਚ ਕੱਟਿਆ ਹੋਇਆ ਬਰੀਕ ਧਨੀਆ ਐਡ ਕਰ ਦੇਵਾਂਗੇ ਅਤੇ ਇਸ ਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਅਤੇ ਹੁਣ ਆਪਣਾ ਤੇਲ ਚੰਗੀ ਤਰ੍ਹਾਂ ਗਰਮ ਹੋ ਗਿਆ ਹੈ। ਤੇਲ ਨੂੰ ਆਪਾਂ ਮੀਡੀਅਮ ਗਰਮ ਕਰਨਾ ਹੈ। ਜੇਕਰ ਜ਼ਿਆਦਾ ਗਰਮ ਕਰਾਂਗੇ ਤਾਂ ਆਪਣੇ ਪਕੌੜੇ ਉੱਪਰੋਂ ਜਲ ਜਾਣਗੇ ਅਤੇ ਵਿੱਚੋਂ ਆਪਣੇ ਕੱਚੇ ਰਹਿ ਜਾਣਗੇ। ਇਸ ਤਰੀਕੇ ਨਾਲ ਆਪਾਂ ਸਾਰੇ ਬੈਚ ਨੂੰ ਇੱਕ ਇੱਕ ਕਰਕੇ ਪਕੌੜਿਆਂ ਨੂੰ ਐਡ ਕਰ ਦੇਵਾਂਗੇ ਅਤੇ ਤਲ ਲਵਾਂਗੇ। ਗੈਸ ਦੀ ਫਲੇਮ ਨੂੰ ਮੀਡੀਅਮ ਰੱਖਦੇ ਹੋਏ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਹਿਲਾਉਂਦੇ ਹੋਏ ਪਕਾ ਲਵਾਂਗੇ। ਤੁਸੀਂ ਦੇਖ ਸਕਦੇ ਹੋ ਕਿ ਆਪਣੇ ਪਕੌੜੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏ ਨੇ ਅਤੇ ਇਹਨਾਂ ਨੂੰ ਆਪਾਂ ਅਲੱਗ ਬਰਤਨ ਦੇ ਵਿੱਚ ਕੱਢ ਲਵਾਂਗੇ। ਇਸੇ ਤਰ੍ਹਾਂ ਆਪਾਂ ਦੂਸਰਾ ਬੈਚ ਤੇਲ ਦੇ ਵਿੱਚ ਐਡ ਕਰ ਦੇਵਾਂਗੇ। ਜੇਕਰ ਤੁਸੀਂ ਪਹਿਲੀ ਵਾਰ ਮੇਰੇ ਚੈਨਲ 'ਤੇ ਵਿਜ਼ਿਟ ਕਰ ਰਹੇ ਹੋ ਤਾਂ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਅਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਓ ਤਾਂ ਜੋ ਮੇਰੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਅਤੇ ਜੋ ਬੈਚ ਆਪਾਂ ਪਹਿਲਾਂ ਬਣਾ ਕੇ ਤਿਆਰ ਕੀਤਾ ਸੀ ਉਹ ਥੋੜ੍ਹਾ ਠੰਡਾ ਹੋ ਗਿਆ ਹੈ ਅਤੇ ਆਪਾਂ ਇਸ ਤਰੀਕੇ ਨਾਲ ਇਹਨਾਂ ਨੂੰ ਕੱਟ ਲਵਾਂਗੇ ਅਤੇ ਤੇਲ ਨੂੰ ਗਰਮ ਕਰਕੇ ਆਪਾਂ ਇਸ ਵਿੱਚ ਐਡ ਕਰ ਦੇਵਾਂਗੇ। ਤੇਲ ਆਪਣਾ ਚੰਗੀ ਤਰ੍ਹਾਂ ਗਰਮ ਹੋਣਾ ਚਾਹੀਦਾ ਹੈ, ਨਹੀਂ ਤਾਂ ਆਪਣੇ ਪਕੌੜੇ ਤੇਲ ਪੀ ਜਾਣਗੇ ਅਤੇ ਇਹ ਕ੍ਰਿਸਪੀ ਨਹੀਂ ਬਣਨਗੇ। ਪਕੌੜੇ ਖਾਣੇ ਤਾਂ ਸਾਰਿਆਂ ਨੂੰ ਹੀ ਬਹੁਤ ਜ਼ਿਆਦਾ ਪਸੰਦ ਹੁੰਦੇ ਹਨ ਅਤੇ ਪਰ ਇਸ ਨੂੰ ਬਣਾਉਣ ਦੇ ਅਲੱਗ-ਅਲੱਗ ਤਰੀਕੇ ਨੇ, ਪਰ ਮੇਰੇ ਤਰੀਕੇ ਨਾਲ ਤੁਸੀਂ ਇੱਕ ਵਾਰੀ ਘਰ ਵਿੱਚ ਜ਼ਰੂਰ ਇਹਨਾਂ ਨੂੰ ਬਣਾ ਕੇ ਤਿਆਰ ਕਰਿਓ। ਜੇਕਰ ਸਰਦੀ ਦੇ ਮੌਸਮ ਦੇ ਵਿੱਚ ਚਾਹ ਦੇ ਨਾਲ ਇਹ ਪਕੌੜੇ ਮਿਲ ਜਾਣ ਤਾਂ ਚਾਹ ਦਾ ਮਜ਼ਾ ਹੋਰ ਵੀ ਦੁੱਗਣਾ ਹੋ ਜਾਂਦਾ ਹੈ। ਤੁਸੀਂ ਦੇਖ ਸਕਦੇ ਹੋ ਕਿ ਆਪਣੇ ਪਕੌੜੇ ਕਿੰਨੇ ਵਧੀਆ ਬਣ ਕੇ ਤਿਆਰ ਹੋ ਗਏ ਨੇ। ਜੇਕਰ ਤੁਹਾਨੂੰ ਮੇਰੀ ਇਹ ਰੈਸਪੀ ਵਧੀਆ ਲੱਗੀ ਤਾਂ ਕਮੈਂਟ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਅਗਲੀ ਕਿਸੇ ਨਵੀਂ ਰੈਸਪੀ ਦੇ ਨਾਲ, ਉਦੋਂ ਤੱਕ ਸਾਰਿਆਂ ਨੂੰ ਸਤਿ ਸ੍ਰੀ ਅਕਾਲ।